ਹਾਂਜੀ, ਜੈ ਭੀਮ, ਜੈ ਭਾਰਤ। YouTube channel only truth zero two eight ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਫੇਰ ਇੱਕ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਆਪ ਜੀ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਜੋ ਵੀ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਮੰਨਣ ਵਾਲੇ ਜਾਂ ਉਹਨਾਂ ਦੀ ਸੋਚ ਤੇ ਚੱਲਣ ਵਾਲੇ ਇੱਕ ਦੂਸਰੇ ਨੂੰ ਮਿਲਦੇ ਆ, ਤਾਂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਨਮਾਨ ਵਿੱਚ ਆਟੋਮੈਟਿਕ ਅਸੀਂ ਬੋਲਦੇ ਹਾਂ ਕਿ ਜੈ ਭੀਮ, ਜੈ ਭਾਰਤ। ਸੋ ਅੱਜ ਜੈ ਭੀਮ, ਜੈ ਭਾਰਤ ਇਸ ਜੋ ਸ਼ਬਦ ਹੈ, ਇਸ ਦੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਕਿ ਅਸੀਂ ਇੱਕ ਦੂਸਰੇ ਨੂੰ ਮਿਲਦੇ ਹਾਂ ਤਾਂ ਕਹਿੰਦੇ ਹਾਂ ਕਿ ਜੈ ਭੀਮ। ਸੋ ਇਹ ਜੋ ਜੈ ਭੀਮ ਹੈ, ਇਹ ਕਦੋਂ ਤੋਂ ਸ਼ੁਰੂ ਹੋਇਆ ਤੇ ਕਿਹਨੇ ਸ਼ੁਰੂ ਕੀਤਾ, ਸੋ ਉਹ ਆਪ ਜੀ ਨਾਲ ਜਾਣਕਾਰੀ ਸਾਂਝੀ ਕਰਾਂਗੇ। ਜਿਨ੍ਹਾਂ ਨੇ ਜੈ ਭੀਮ ਸਲੋਗਨ ਤਿਆਰ ਕੀਤਾ ਸੀ, ਉਹਨਾਂ ਦਾ ਨਾਂ ਸੀ ਬਾਬੂ ਹਰਦਾਸ ਐਲ ਐਨ। ਐਲ ਐਨ ਭਾਵ ਜੋ ਉਹਨਾਂ ਦੇ ਪਿਤਾ ਦਾ ਨਾਮ ਸੀ ਲਕਸ਼ਮਣ ਰਾਵ ਨਾਗਰਾਰੇ, ਕਿਉਂਕਿ ਜੋ ਮਹਾਰਾਸ਼ਟਰ ਦੇ ਰਹਿਣ ਵਾਲੇ ਆ, ਉਹ ਆਪਣੇ ਪਿਤਾ ਜੀ ਨੂੰ ਬਹੁਤ ਸਨਮਾਨ ਦਿੰਦੇ ਨੇ ਤੇ ਸਨਮਾਨ ਵਜੋਂ ਆਪਣੇ ਦੇ ਆਪਣੇ ਨਾਮ ਦੇ ਨਾਲ ਆਪਣੇ ਪਿਤਾ ਜੀ ਦਾ ਨਾਮ ਵੀ ਲਾਉਂਦੇ ਨੇ। ਸੋ ਬਾਬੂ ਹਰਦਾਸ ਐਲ ਐਨ ਜੀ ਦਾ ਜਨਮ ਚਾਰ ਜਨਵਰੀ ਉੱਨੀ ਸੌ ਚਾਰ ਨੂੰ ਮਹਾਰ ਪਰਿਵਾਰ ਦੇ ਵਿੱਚ ਕਾਮਥੀ, ਜੋ ਕਾਮਥੀ ਜਗ੍ਹਾ ਹੈ ਮਹਾਰਾਸ਼ਟਰ ਦੇ ਵਿੱਚ, ਉੱਥੇ ਹੋਇਆ ਸੀ। ਤੇ ਉਹਨਾਂ ਨੇ ਜੋ ਜੈ ਭੀਮ ਸਲੋਗਨ ਸੀ, ਇਹ ਕਹਿ ਲਓ ਕਿ ਸਾਡੇ ਸਮਾਜ ਨੂੰ ਛੇ ਜਨਵਰੀ ਉੱਨੀ ਸੌ ਪੈਂਤੀ ਨੂੰ ਦਿੱਤਾ ਸੀ, ਕਿਉਂਕਿ ਜੋ ਬਾਬੂ ਹਰਦਾਸ ਐਲਨ ਜੀ ਜੋ ਬਾਬੂ ਹਰਦਾਸ ਐਲ ਐਨ ਜੀ ਸਨ, ਉਹ ਜੋ ਮਹਾਰਾਸ਼ਟਰ ਦੇ ਵਿੱਚ ਇੱਕ ਵੀਕਲੀ ਮੈਗਜ਼ੀਨ ਨਿਕਲਦਾ ਸੀ ਮਹਾਰਾਸ਼ਟਰ, ਉਹਦੇ ਵਿੱਚ ਆਪਣੀਆਂ ਰਚਨਾਵਾਂ ਦਿੰਦੇ ਹੁੰਦੇ ਸੀ। ਤੇ ਉਹਨਾਂ ਨੇ ਛੇ ਜਨਵਰੀ ਉੱਨੀ ਸੌ ਪੈਂਤੀ ਨੂੰ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਨਮਾਨ ਵਿੱਚ ਜੋ ਜੈ ਭੀਮ ਸਲੋਗਨ ਹੈ, ਇਹ ਸਾਨੂੰ ਦਿੱਤਾ ਸੀ। ਜੋ ਬਾਬੂ ਹਰਦਾਸ ਐਲਨ ਜੀ ਸੀ, ਉਹ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਵਿਚਾਰਧਾਰਾ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ ਤੇ ਜਾਣੀ ਇੱਕ ਮਤਲਬ ਉਹਨਾਂ ਦੀ ਸੋਚ ਤੇ ਚੱਲਣ ਦਾ ਉਹਨਾਂ ਨੇ ਬਹੁਤ ਪ੍ਰਯਤਨ ਕੀਤਾ, ਬਹੁਤ ਮਤਲਬ ਆਪਣੇ ਸਮਾਜ ਲਈ ਉਹਨਾਂ ਨੇ ਕੰਮ ਕੀਤੇ। ਤੇ ਜੋ ਸੁਤੰਤਰ ਲੇਬਰ ਪਾਰਟੀ ਸੀ, ਉਹਨਾਂ ਦੇ ਇਹ ਮਹਾਸਚਿਵ ਵੀ ਰਹੇ ਸੀ। ਸੋ ਇਹਨਾਂ ਨੇ ਬੜੀ ਮਿਹਨਤ ਕਰੀ, ਜੋ ਸਾਨੂੰ ਇੱਕ ਇਹੋ ਜਿਹਾ ਸਲੋਗਨ ਤਿਆਰ ਕਰਕੇ ਦਿੱਤਾ ਕਿ ਜਦੋਂ ਅਸੀਂ ਇੱਕ ਦੂਸਰੇ ਨੂੰ ਮਿਲਦੇ ਹਾਂ ਤਾਂ ਜੈ ਭੀਮ ਦਾ ਜੋ ਨਾਅਰਾ ਹੈ ਬੋਲਦੇ ਹਾਂ, ਜੈ ਭੀਮ, ਜੈ ਭਾਰਤ। ਜੋ ਇਹਨਾਂ ਦੀ ਮੌਤ ਦੀ ਗੱਲ ਕਰੀਏ ਤਾਂ ਬਾਰਾਂ ਜਨਵਰੀ ਉੱਨੀ ਸੌ ਉਨਤਾਲੀ ਨੂੰ ਸਿਰਫ ਪੈਂਤੀ ਸਾਲ ਦੀ ਉਮਰ ਭੋਗ ਕੇ ਸਾਨੂੰ ਸਾਰਿਆਂ ਨੂੰ ਇਹ ਸਦੀਵੀ ਵਿਛੋੜਾ ਦੇ ਗਏ ਸੀ। ਤੇ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਸਤ ਸਤ ਨਮਸਕਾਰ ਕਰਦੇ ਹਾਂ ਤੇ ਉਹਨਾਂ ਨੂੰ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਸਮਾਜ ਲਈ ਤੇ ਸਾਡੇ ਇਹ ਕਹਿ ਲਓ ਵੀ ਸਾਡੇ ਸਮਾਜ ਲਈ ਇੰਨੀਆਂ ਜੋ ਕੁਰਬਾਨੀਆਂ ਕਹਿ ਲਓ, ਇੰਨੇ ਸੰਘਰਸ਼ ਕੀਤੇ। ਕਿਉਂਕਿ ਇਹ ਜੋ ਬਾਬੂ ਹਰਦਾਸ ਐਲਨ ਜੀ ਸਨ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵਿਚਾਰਧਾਰਾ ਤੇ ਚੱਲਣ ਵਾਲੇ ਤੇ ਉਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਚੱਲਣ ਵਾਲੇ ਮਤਲਬ ਸਾਥੀ ਸਨ। ਹੋ ਸਕਦਾ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੋਵੇ ਤੇ ਜੇ ਜਾਣਕਾਰੀ ਚੰਗੀ ਲੱਗੀ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।